ਉਧਰ ਬਹੁ ਕਰੋੜੀ ਡਰੱਗ ਮਾਮਲੇ ਦੇ ਵਿੱਚ ਬੋਨੀ ਅਜਨਾਲਾ ਸਿੱਟ ਦੇ ਸਾਹਮਣੇ ਪਟਿਆਲਾ ਵਿਖੇ ਪੇਸ਼ ਹੋਏ ਨੇ। ਦੱਸ ਦਈਏ ਕਿ ਬਹੁ ਕਰੋੜੀ ਡਰੱਗ ਰੈਕਟ ਮਾਮਲੇ ਦੇ ਵਿੱਚ ਸਾਬਕਾ ਵਿਧਾਇਕ ਅਤੇ ਭਾਜਪਾ ਆਗੂ ਅਮਰਪਾਲ ਸਿੰਘ ਬੋਨੀ ਅਜਨਾਲਾ ਏ ਡੀ ਜੀ ਪੀ ਮੁਖਵਿੰਦਰ ਸਿੰਘ ਛੀਨਾ ਦੀ ਅਗਵਾਈ ਵਾਲੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਯਾਨੀ ਕਿ ਐਸ I T ਦੇ ਸਾਹਮਣੇ ਪੇਸ਼ ਹੋ ਗਏ ਨੇ। ਉੱਥੇ ਹੀ ਅਮਰਪਾਲ ਸਿੰਘ ਬੋਨੀ ਅਜਨਾਲਾ ਨੇ ਪਹਿਲਾਂ ਵੀ ਕੋਰਟ ਦੇ ਵਿੱਚ ਇਸ ਸੰਬੰਧੀ ਬਿਆਨ ਦਰਜ ਕਰਵਾਏ ਸਨ ਅਤੇ ਉਸ ਸਮੇਂ ਦੇ ਮੁੱਖ ਮੰਤਰੀ ਅਤੇ ਡੀਜੀਪੀ ਨੂੰ ਵੀ ਪੱਤਰ ਹੈ ਜਿਹੜਾ ਲਿਖਿਆ ਗਿਆ ਸੀ। ਉੱਥੇ ਹੀ ਬੋਨੀ ਅਜਨਾਲਾ ਇਸ ਮਾਮਲੇ ਦੇ ਵਿੱਚ ਕਾਫੀ ਖੁੱਲ੍ਹ ਕੇ ਬੋਲਦੇ ਵੀ ਰਹੇ ਨੇ ਅਤੇ ਇਹੀ ਕਾਰਨ ਹੈ ਕਿ ਐਸਆਈਟੀ ਨੇ ਮੁੜ ਤੋਂ ਜਾਂਚ ਸ਼ੁਰੂ ਕਰਨ ਦੇ ਵਿੱਚ ਉਹਨਾਂ ਦੇ ਬਿਆਨਾਂ ਨੂੰ ਦਰਜ ਕੀਤਾ। ਉੱਥੇ ਹੀ ਐਸਆਈਟੀ ਲਈ ਬੋਨੀ ਅਜਨਾਲਾ ਵੱਲੋਂ ਕਲਮ ਬੰਦ ਕਰਵਾਏ ਗਏ ਆਪਣੇ ਬਿਆਨਾਂ ਦੀ ਕਾਫੀ ਜ਼ਿਆਦਾ ਮਹੱਤਤਾ ਹੈ, ਕਿਉਂਕਿ ਬਿਕਰਮ ਸਿੰਘ ਮਜੀਠੀਆ ਤੋਂ ਪੁੱਛਗਿੱਛ ਤੋਂ ਪਹਿਲਾਂ ਅਮਰਪਾਲ ਸਿੰਘ ਬੋਨੀ ਅਜਨਾਲਾ ਤੋਂ ਬਿਆਨ ਕਲਮ ਬੰਦ ਕਰਵਾਏ ਗਏ ਨੇ ਤਾਂ ਕਿ ਜਿਹੜੇ ਨਵੇਂ ਐਵੀਡੈਂਸਾਂ ਬਾਰੇ ਗੱਲ ਕੀਤੀ ਜਾ ਰਹੀ ਹੈ, ਉਹਨਾਂ ਬਾਰੇ ਬਿਕਰਮ ਸਿੰਘ ਮਜੀਠੀਆ ਤੋਂ ਵੀ ਸਵਾਲ ਪੁੱਛੇ ਜਾ ਸਕਣ ਅਤੇ ਜਾਂਚ ਨੂੰ ਅੱਗੇ ਵਧਾਇਆ ਜਾ ਸਕੇ। ਉੱਥੇ ਹੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਬੋਨੀ ਅਜਨਾਲਾ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ।
ਤੇ ਜੋ ਉਹਨਾਂ ਨੇ ਸਵਾਲ ਮੈਨੂੰ ਕੀਤੇ, ਉਹਦੇ ਸਬੰਧ 'ਚ ਅੱਜ ਸਿੱਟ ਦੇ ਜੋ ਮੰਗੇ ਉਹ ਦੇ ਕੇ ਆਏ ਜਵਾਬ।
ਅਜਨਾਲਾ ਸਾਹਿਬ, ਕਿੰਨੇ ਕੁ ਸਵਾਲ ਪੁੱਛੇ ਅੱਜ?
ਪੰਜਾਬ ਦੀ ਬਿਹਤਰੀ ਲਈ ਇਹ ਕੋਈ ਸਿਆਸੀ ਰੋਟੀ ਸੇਕਣ ਲਈ ਨਹੀਂ ਦਿੱਤੇ ਜਾਂ ਪੰਥਕ ਮਖੌਟਾ ਪਾ ਕੇ ਪੰਜਾਬ ਨੂੰ ਗੁੰਮਰਾਹ ਕਰਨ ਦੀ। ਮੈਂ ਬਤੌਰ ਭਾਜਪਾ ਦਾ ਕਾਰਜਕਰਤਾ, ਹੁਣ ਮੈਂ ਸ਼੍ਰੀ ਨਰਿੰਦਰ ਮੋਦੀ ਜੀ, ਜਿਹੜੇ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਆ, ਆਨ ਬਾਨ ਸ਼ਾਨ ਭਾਰਤ ਦੀ ਤੇ ਤੇਜਸਵੀ ਪ੍ਰਧਾਨ ਮੰਤਰੀ ਨੇ, ਗ੍ਰਹਿ ਮੰਤਰੀ ਸਾਡੇ ਅਮਿਤ ਸ਼ਾਹ ਜੀ, ਸਾਡੇ ਰਾਸ਼ਟਰ ਦੇ ਪ੍ਰਧਾਨ ਜੇ ਪੀ ਨੱਡਾ ਜੀ, ਸਾਡੇ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਸਾਹਿਬ, ਜਿਨ੍ਹਾਂ ਦਾ ਆਸ਼ੀਰਵਾਦ ਪ੍ਰਾਪਤ ਆ, ਉਹ ਕਹਿੰਦੇ ਕਿ ਨਸ਼ੇ ਖਿਲਾਫ ਕੋਈ ਵੀ ਕੁਰਬਾਨੀ ਕਰਨੀ ਪਵੇ, ਕਿਸੇ ਤਰ੍ਹਾਂ ਵੀ ਕੋਈ ਵੀ ਨਸ਼ੇ ਨੂੰ ਬਰਦਾਸ਼ਤ ਨਹੀਂ ਕਰਨਾ, ਇੱਥੇ ਤਗੜੇ ਹੋ ਕੇ ਪੰਜਾਬ, ਪੰਜਾਬੀ ਤੇ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ ਜੀ।
ਨੀਚੇ ਰੱਖ ਲੈ ਗੁਰੂ, ਪਿੱਛੋਂ ਨਹੀਂ ਆ ਰਹੀ।
ਬਈ ਜਿਹੜਾ ਤੁਸੀਂ ਇੱਕੀ ਦੀ ਗੱਲ ਕਰਦੇ ਪਏ ਜੇ, ਮੈਂ ਤੁਹਾਨੂੰ ਸਾਰੇ ਵੀ ਨੂੰ ਦੱਸਣਾ ਚਾਹੁੰਦਾ, ਮੈਂ ਬਤੌਰ ਐਮਐਲਏ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਵੀਹ ਸੌ ਸੋਲਾਂ 'ਚ ਇੱਕ ਡੀਓ ਲੈਟਰ ਦਿੱਤਾ ਸੀ ਲਿਖ ਕੇ ਆਪਣੇ ਦਸਤਖਤਾਂ ਹੇਠ, ਜਿਹਦੇ 'ਚ ਮੈਂ ਦੱਸਿਆ ਸੀ ਕਿ ਤੁਹਾਡਾ ਨਜ਼ਦੀਕੀ ਰਿਸ਼ਤੇਦਾਰ, ਉਹਦੇ ਵਿੱਚ ਨਾਮ ਵੀ ਲਿਖਿਆ ਸੀ ਉਹਦਾ, ਕਿ ਗੁੰਡਾਗਰਦੀ, ਬਦਮਾਸ਼ੀ ਤੇ ਬੇੜਾ ਗਰਕ ਕਰਦਾ ਪਿਆ ਸ਼੍ਰੋਮਣੀ ਅਕਾਲੀ ਦਲ ਦੇ ਸਿਧਾਂਤਾਂ ਦਾ, ਇਹਨੂੰ ਰੋਕਿਆ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ।
ਤੇ ਸਰਦਾਰ ਬਾਦਲ ਨੇ ਸਾਨੂੰ ਬੜੇ ਪਿਆਰ ਨਾਲ ਵਿਸ਼ਵਾਸ ਦਿਵਾਇਆ ਕਿ ਤੁਹਾਡਾ ਇਹ ਹੱਲ ਕਰਾਂਗੇ। ਜਿਹੜੀ ਸ਼ਿਕਾਇਤ ਅਸੀਂ, ਜਿਹਦੀ ਸ਼ਿਕਾਇਤ ਕੀਤੀ ਸੀ, ਜਿਸ ਜਿਸ ਬੰਦੇ ਨਾਲ ਧੱਕਾ ਹੋਇਆ ਸੀ ਸਾਡੇ ਭਰਾ ਨਾਲ, ਉਹ ਪੰਜ ਸਾਲ ਅੰਦਰ ਰਹਿ ਕੇ ਸੀਬੀਆਈ ਦੀ ਕੋਰਟ ਨੇ ਉਹਨੂੰ ਬਰੀ ਕੀਤਾ, ਸੀਬੀਆਈ ਦੀ ਕੋਰਟ ਨੇ। ਤੇ ਅਸੀਂ ਤੇ ਹਮੇਸ਼ਾ ਹੀ ਸੱਚਾਈ, ਹੱਕ ਸੱਚ ਦੀ ਗੱਲ ਕਰਦੇ ਹਾਂ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਮੈਨੂੰ ਵਿਸ਼ਵਾਸ ਦਵਾਇਆ ਸੀ ਕਿ ਤੈਨੂੰ ਇਹਦੇ ਕੋਲ ਜਾਣ ਦੀ ਲੋੜ ਨਹੀਂ, ਮੇਰੇ ਰਿਸ਼ਤੇਦਾਰ ਕੋਲ ਮੈਂ ਬੈਠਾ। ਤੇ ਜਦੋਂ ਸਾਡੀ ਇਹਨੇ ਬਾਈ ਚ ਮੰਜੀ ਠੋਕੀ, ਮੈਂ ਫੇਰ ਸਰਦਾਰ ਸੁਖਬੀਰ ਸਿੰਘ ਬਾਦਲ ਹੋ ਗਿਆ, ਸਾਰਾ ਪੈਂਤੀ ਸੌ ਚਾਰ ਹਜ਼ਾਰ ਵੋਟ ਤੇ ਹਰਿਆ, ਤੇ ਹਰਾਇਆ ਇਹਦੇ ਰਿਸ਼ਤੇਦਾਰ ਨੇ। ਤੇ ਚਲੋ ਸਾਡੀ ਸੁਣਵਾਈ ਨਹੀਂ ਹੋਣੀ ਸਾਡੀ।